ਜਿਹੜੇ ਅੱਜ ਕੱਲ੍ਹ ਦੇ ਇੰਜੀਨੀਅਰ ਨੇ ਨਾ, ਇੰਜੀਨੀਅਰ ਉਹ ਬਈ ਟੈਕਨੀਕਲ ਇੰਜੀਨੀਅਰ ਹੋ ਗਏ ਹਨਾ, ਤੇ ਬਾਕੀ ਜਿਹੜੇ ਆਹ ਇੰਜੀਨੀਅਰ ਨੇ ਅੱਜ ਕੱਲ੍ਹ ਦੇ ਸਾਰੇ ਇੰਜੀਨੀਅਰ ਇਹਨਾਂ ਤੋਂ ਫੇਲ ਨੇ। ਤੁਸੀਂ ਦੇਖ ਲਓ ਕਿੱਡੇ ਕਿੱਡੀਆਂ ਯਾਰ ਕਿਲੇ ਅੱਜ ਤੱਕ ਹਨਾ ਖੜੇ ਨੇ। ਸ਼ਾਹਜਹਾਨ ਦਾ ਤਾਜ ਮਹਿਲ ਵੀ ਉਦਾਂ ਦਾ ਪਿਆ ਤੇ ਇਹ ਵੀ ਉਦਾਂ ਦਾ ਪਿਆ ਹਨਾ। ਆਪਣੇ ਤਾਂ ਦਸ ਇੰਚ ਦੀ ਕੰਧ ਬਣਦੀ ਹੈ ਤੇ ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਇੰਚ ਦੀਆਂ ਕੰਧਾਂ ਨੇ ਇਹ। ਤੁਸੀਂ ਕੋਈ ਘਰ ਬਣਾ ਲਓ ਜਾਂ ਕੋਈ ਚੀਜ਼ ਬਣਾ ਲਓ ਹਨਾ, ਸੌ ਸਾਲ ਦੀ ਮਿਆਦ ਹੁੰਦੀ ਹੈ ਜਾਂ ਪੰਜਾਹ ਸਾਲ ਦੀ ਮਿਆਦ ਹੁੰਦੀ ਹੈ। ਇਹਨੂੰ ਚਾਰ ਸੌ ਸਾਲ ਹੋ ਗਏ। ਤੁਸੀਂ ਇਹ ਦੇਖੋ ਵੀ ਹਨਾ, ਆਹ ਦੇਖੋ, ਐਂ ਲੱਗਦਾ ਵੀ ਹੁਣ ਕੋਈ ਨਵਾਂ ਹੀ ਬਣਿਆ ਹੁੰਦਾ ਇਹ ਕਿਲ੍ਹਾ।
ਆਹ ਤੁਸੀਂ ਦੇਖੋ ਜੀ ਦਿੱਲੀ ਗੇਟ, ਉਹ ਸਾਹਮਣੇ ਲਾਹੌਰ ਨੂੰ ਰਸਤਾ ਜਾਂਦਾ ਸੀ ਜੀ, ਤੇ ਆਹ ਰਸਤਾ ਜਾਂਦਾ ਜੀ ਸਰਾਵਾਂ ਨੂੰ। ਤੇ ਜਿਹੜੇ ਸ਼ਾਹਜਹਾਨ ਆਪਣੀ ਸੈਨਾ ਲੈ ਕੇ ਜਦੋਂ ਕਿਲਿਆਂ ਤੋਂ ਕਿਲੇ ਅੱਗੇ ਜਾਂਦਾ ਸੀ ਤਾਂ ਆਰਾਮ ਕਰਦੇ ਸੀ। ਆਜੋ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bindi Kanojia ਤੇ ਅਸੀਂ ਅੱਜ ਪਹੁੰਚੇ ਹਾਂ ਜੀ ਸ਼ਾਹਜਹਾਨ ਦੇ ਕਿਲ੍ਹੇ ਤੇ, ਜਿਹਨੂੰ ਇਹ ਸਰਾਂ ਵੀ ਕਿਹਾ ਜਾਂਦਾ। ਤੇ ਜਦੋਂ ਇਹ ਸਰਾਂ ਬਣੀਆਂ ਸੀ ਤੇ ਇਹ ਸਮਝ ਲਓ ਕਿ ਜਦੋਂ ਸ਼ਾਹਜਹਾਨ ਜਦੋਂ ਇਹ ਰਸਤੇ ਦੇ ਵਿੱਚ ਦਿੱਲੀ ਤੋਂ ਲਾਹੌਰ ਨੂੰ ਜਾਇਆ ਜਾਂਦਾ ਸੀ ਨਾ, ਦਿੱਲੀ ਤੋਂ ਲਾਹੌਰ ਨੂੰ, ਇਹ ਰਸਤਾ ਦਿੱਲੀ ਤੋਂ ਲਾਹੌਰ ਨੂੰ ਹੈ। ਜਦੋਂ ਦਿੱਲੀ ਤੋਂ ਲਾਹੌਰ ਨੂੰ ਜਾਇਆ ਜਾਂਦਾ ਸੀ ਤਾਂ ਉਸ ਟਾਈਮ ਰਸਤੇ ਦੇ ਵਿੱਚ ਇਹ ਸਰਾਂ ਪੈਂਦੀਆਂ ਸੀ, ਵੀਹ ਵੀਹ ਕਿਲੋਮੀਟਰ ਦੇ ਸਰਾਂ ਬਣੀਆਂ ਹੁੰਦੀਆਂ ਸੀ ਤੇ ਇਹ ਆਰਾਮ ਕਰਨ ਨੂੰ ਇਹਦੇ ਅੰਦਰ ਕਮਰੇ ਬਣੇ ਹੋਏ ਨੇ। ਤੇ ਤੁਹਾਨੂੰ ਅੱਗੇ ਜਾ ਕੇ ਕਮਰੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਕਿੱਦਾਂ ਬਣੇ ਹੋਏ ਸੀ ਤੇ ਕਿੱਦਾਂ ਕਿੱਦਾਂ ਯਾਤਰੀ ਆ ਕੇ ਰਹਿੰਦੇ ਸੀ। ਬਾਕੀ ਤੁਸੀਂ ਇਹ ਬਿਲਡਿੰਗ ਦੇਖ ਲਓ, ਹਜੇ ਤੱਕ ਉਵੇਂ ਪਈ ਆ ਜਿਵੇਂ ਦੀ ਹੈਗੀ ਸੀ ਇਹ, ਠੀਕ ਹੈ ਜੀ। ਸ਼ਾਹਜਹਾਨ ਦੇ ਟਾਈਮ ਦੀ ਬਣੀ ਆ। ਸ਼ਾਹਜਹਾਨ ਦਾ ਤਾਜ ਮਹਿਲ ਵੀ ਬਣਿਆ ਹੋਇਆ ਤੇ ਇਹ ਵੀ ਬਣੀ ਪਿਆ। ਸ਼ਾਹਜਹਾਨ ਦਾ ਤਾਜ ਮਹਿਲ ਵੀ ਉਦਾਂ ਦਾ ਪਿਆ ਤੇ ਇਹ ਵੀ ਉਦਾਂ ਦਾ ਪਿਆ ਹਨਾ। ਤੇ ਬਾਕੀ ਉਸ ਟਾਈਮ ਦੀਆਂ ਇਹ ਸਰਾਂ ਹੁੰਦੀਆਂ ਸੀ, ਆਰਾਮ ਘਰ ਹੁੰਦੇ ਸੀ ਤੇ ਇਹਦੇ ਵਿੱਚ ਯਾਤਰੀ ਠਹਿਰਦੇ ਸੀ ਤੇ ਆਰਾਮ ਕਰਦੇ ਸੀ ਇਹਦੇ ਵਿੱਚ ਬੈਠ ਕੇ। ਤੇ ਜਦੋਂ ਰਸਤੇ ਦੇ ਵਿੱਚ ਦਿੱਲੀ ਤੋਂ ਲਾਹੌਰ ਨੂੰ ਜਾਇਆ ਜਾਂਦਾ ਸੀ ਤੇ ਉਹਦੇ ਵਿੱਚ ਯਾਤਰੀਆਂ ਨੂੰ ਆਰਾਮ ਕਰਨ ਵਾਸਤੇ ਬਣਾਇਆ ਸੀ। ਤੇ ਬਾਕੀ ਦੇਖਦੇ ਹਾਂ, ਆਜੋ ਅੰਦਰ। ਆਹ ਦੇਖੋ ਜੀ ਦਿੱਲੀ ਗੇਟ, ਇਹ ਸਾਹਮਣੇ ਪੈਂਦਾ ਸੀ ਜੀ ਦਿੱਲੀ ਗੇਟ, ਠੀਕ ਹੈ ਜੀ। ਤੇ ਮਸਜਿਦ ਇਹ ਇਧਰਲੀ ਸਾਈਡ ਤੇ ਹੈ ਜੀ, ਇਹ ਇਹ ਮਸਜਿਦ ਸੀ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਇਹ ਸਾਰੇ ਕਿਲੇ ਦਾ ਤੁਸੀਂ ਵਿਊ ਦੇਖੋ ਜੀ, ਚੈੱਕ ਕਰੋ। ਤੇ ਬਾਕੀ ਇਹ ਬਹੁਤ ਹੀ ਸਾਲ ਪੁਰਾਣਾ, ਇਹਦੀਆਂ ਕੱਲੀਆਂ ਕੱਲੀਆਂ ਇੱਟਾਂ ਚੂਨੇ ਦੇ ਵਿੱਚ ਲੱਗੀਆਂ ਹੋਈਆਂ ਨੇ। ਮੈਨੂੰ ਲੱਗਦਾ ਵੀ ਇਹ ਜਿੰਨਾ ਟਾਈਮ ਇਹ ਹੁਣ ਚੱਲ ਗਿਆ, ਉਹਨੇ ਤੋਂ ਦੁੱਗਣਾ ਤਿੱਗਣਾ ਟਾਈਮ ਹੋਰ ਚੱਲ ਜੂਗਾ ਜੇ ਇਹ ਵਿਰਾਸਤ ਸਾਂਭੀ ਰੱਖੀ, ਠੀਕ ਹੈ ਜੀ। ਤੁਸੀਂ ਇਹ ਦੇਖ ਲਓ ਕਿੰਨਾ ਵਧੀਆ ਏ। ਤੇ ਇਹਦੀ ਵੈਸੇ ਮੁਰੰਮਤ ਹੁੰਦੀ ਰਹਿੰਦੀ ਆ, ਕੰਮ ਚੱਲਦਾ ਰਹਿੰਦਾ ਦਾ, ਤੇ ਬਹੁਤ ਹੀ ਵਧੀਆ ਜੀ। ਤੇ ਇਹ ਹੈਗਾ ਜੀ ਖੂਹ, ਜਿਸ ਟਾਈਮ ਇੱਥੇ ਪਾਣੀ ਕੱਢ ਕੇ ਸਾਰਿਆਂ ਨੂੰ ਪਿਲਾਇਆ ਜਾਂਦਾ ਸੀ ਜਾਂ ਪੀਤਾ ਜਾਂਦਾ ਸੀ, ਤੇ ਬਾਕੀ ਇੱਥੋਂ ਪਾਣੀ ਕੱਢ ਕੇ ਸਾਰੇ ਕਿਤੇ ਪਹੁੰਚਾਇਆ ਜਾਂਦਾ ਸੀ। ਇਹ ਇਕੱਲਾ ਹੀ ਖੂਹ ਹੈ ਇਹਦੇ ਅੰਦਰਲੇ ਪਾਸੇ। ਤੇ ਬਾਕੀ ਇਹ ਤੁਸੀਂ ਦੇਖੋ, ਵਧੀਆ ਚੰਗੀ ਤਰ੍ਹਾਂ ਇਹ ਰਸਤਾ ਸਾਫ਼ ਸੁਥਰਾ ਬਣਿਆ ਹੋਇਆ, ਵਧੀਆ ਚੀਜ਼ ਹੈ ਇਹ ਸਾਂਭੀ ਹੋਈ ਆ। ਜਿਹੜੇ ਅੱਜ ਕੱਲ੍ਹ ਦੇ ਇੰਜੀਨੀਅਰ ਨੇ ਨਾ, ਇੰਜੀਨੀਅਰ ਉਹ ਬਈ ਟੈਕਨੀਕਲ ਇੰਜੀਨੀਅਰ ਹੋ ਗਏ ਹਨਾ, ਤੇ ਬਾਕੀ ਜਿਹੜੇ ਆਹ ਇੰਜੀਨੀਅਰ ਨੇ ਅੱਜ ਕੱਲ੍ਹ ਦੇ ਸਾਰੇ ਇੰਜੀਨੀਅਰ ਇਹਨਾਂ ਤੋਂ ਫੇਲ ਨੇ। ਤੁਸੀਂ ਦੇਖ ਲਓ ਕਿੱਡੇ ਕਿੱਡੀਆਂ ਯਾਰ ਕਿਲ੍ਹੇ ਅੱਜ ਤੱਕ ਹਨਾ ਖੜ੍ਹੇ ਨੇ। ਤੁਸੀਂ ਕੋਈ ਘਰ ਬਣਾ ਲਓ ਜਾਂ ਕੋਈ ਚੀਜ਼ ਬਣਾ ਲਓ ਹਨਾ, ਸੌ ਸਾਲ ਦੀ ਮਿਆਦ ਹੁੰਦੀ ਹੈ ਜਾਂ ਪੰਜਾਹ ਸਾਲ ਦੀ ਮਿਆਦ ਹੁੰਦੀ ਆ, ਇਹਨੂੰ ਚਾਰ ਸੌ ਸਾਲ ਹੋ ਗਏ। ਤੁਸੀਂ ਇਹ ਦੇਖੋ ਵੀ ਹਨਾ, ਆਹ ਦੇਖੋ, ਐਂ ਲੱਗਦਾ ਵੀ ਹੁਣ ਕੋਈ ਨਵਾਂ ਹੀ ਬਣਿਆ ਹੁੰਦਾ ਇਹ ਕਿਲ੍ਹਾ, ਤੇ ਜਿਵੇਂ ਦਾ ਹੈਗਾ ਉਵੇਂ ਦੀ ਹੀ ਪਿਆ ਜਮਾਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਇਹ ਬਣਦੀਆਂ ਸੀ ਨਾ, ਘੱਟੋ ਘੱਟ ਇਹ ਆਪਣੇ ਤਾਂ ਦਸ ਇੰਚ ਦੀ ਕੰਧ ਬਣਦੀ ਹੈ, ਤੇ ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਇੰਚ ਦੀਆਂ ਕੰਧਾਂ ਨੇ ਇਹ, ਤੇ ਚੂਨਾ ਤੇ ਪੱਥਰ ਨੂੰ ਮਿਕਸ ਕਰਕੇ ਬਣਦੀਆਂ ਸੀ। ਤੁਸੀਂ ਦੇਖ ਲਓ ਵੀ ਚੂਨਾ ਪਾਇਆ ਹੋਇਆ, ਦੇਖੋ ਦਿਖਾਇਓ ਇਹਦੇ ਵਿੱਚ ਆ ਕੇ, ਲਵੇ ਆ ਕੇ ਦਿਖਾਈ। ਆਹ ਦੇਖੋ, ਚੂਨੇ ਨਾਲ ਮਿਕਸ ਕਰਕੇ ਇਹ ਬਣਾਈਆਂ ਹੋਈਆਂ ਨੇ ਤੇ ਅੱਜ ਤੱਕ ਉਵੇਂ ਪਈਆਂ ਨੇ। ਤੇ ਜਿਹੜਾ ਸੀਮੈਂਟ ਹੁੰਦਾ, ਮੈਨੂੰ ਲੱਗਦਾ ਉਹ ਤ- ਸੀਮੈਂਟ ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ ਤੋਂ ਬਾਅਦ ਜਵਾਬ ਦੇ ਜਾਂਦਾ ਵੀ ਮੈਂ ਹੈ ਨਹੀਂ ਤੇ ਖਤਮ ਆ, ਤੇ ਇਹਨੂੰ ਚਾਰ ਸੌ ਸਾਲ ਹੋ ਗਏ ਹਨਾ। ਤੇ ਇਹ ਜਹਾਂਗੀਰ ਦਾ ਕਿਲ੍ਹਾ, ਤੇ ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ।
ਹਜੇ ਤੱਕ ਵੀ ਉਵੇਂ ਪਏ ਨੇ ਜਿੱਦਾਂ ਦੇ ਇਹ ਪਹਿਲਾਂ ਸੀ।
ਇਹ ਜਿਹੜਾ ਕਿਲ੍ਹੇ ਦਾ ਐਂਟਰੀ ਗੇਟ ਇਹ ਆ ਜੀ, ਤੇ ਬਾਕੀ ਇਹਦੇ ਨਾਲ ਤੁਹਾਨੂੰ ਦਿਖਾਉਂਦੇ ਆ, ਆਜੋ ਅੱਗੇ ਆਜੋ। ਤੇ ਕਿਲ੍ਹੇ ਦੇ ਨਾਲ ਹੀ
ਨਾਲ ਹੀ ਤੇ ਦੇਖੋ ਤੁਸੀਂ, ਇਹਦੇ ਅੰਦਰ ਇੱਕ ਰੂਮ ਹੁੰਦਾ ਸੀ, ਉਹਦੇ ਅੰਦਰ ਇੱਕ ਹੋਰ ਰੂਮ ਹੁੰਦਾ ਸੀ, ਤੇ ਰੂਮ ਬਣੇ ਹੁੰਦੇ ਸੀ ਸਾਰੇ ਹਵਾਦਾਰ, ਵੀ ਜਿਹੜੇ ਮਤਲਬ ਗਾਹਾਂ ਜਦੋਂ ਸੈਨਿਕ ਜਾ ਕੇ ਗਾਹਾਂ ਗਾਹਾਂ ਪੈਂਦੇ ਸੀ ਤੇ ਉਹ ਜਿਹੜੇ ਰ- ਗੇਟ ਬਣੇ ਹੁੰਦੇ ਸੀ ਸਰਾਵਾਂ ਦੇ ਰਾਖੀ ਰੱਖਣ ਨੂੰ, ਤੇ ਗਾਹਾਂ ਦੀ ਗਾਹਾਂ ਗੁਪਤ ਰੂਮ ਬਣੇ ਹੁੰਦੇ ਸੀ ਵੀ ਮਤਲਬ ਰਾਖੀ ਪੂਰੀ ਸਾਰੀ ਸੈਨਾ ਦੀ ਰੱਖ ਸਕੇ, ਕੋਈ ਅਟੈਕ ਨਾ ਕਰ ਸਕੇ। ਅੱਜ ਤੁਹਾਨੂੰ ਅੱਗੇ ਦਿਖਾਉਂਦੇ ਆ।
ਉੱਪਰ ਜਾਣ ਵਾਸਤੇ ਆ ਇਹ ਲੱਗਿਆ ਹੋਇਆ ਲੌਕ ਬਈ ਇਹਨੂੰ, ਤੇ ਲੌਕ ਲੱਗਿਆ, ਇਹਨੂੰ ਆਪਾਂ ਖੋਲ੍ਹ ਨਹੀਂ ਸਕਦੇ ਕਿਉਂਕਿ ਪਰਮਿਸ਼ਨ ਲੈਣੀ ਪੈਂਦੀ ਹੈ ਲੌਕ ਖੋਲ੍ਹਣ ਵਾਸਤੇ ਵੀ। ਇਹ ਉੱਪਰ ਦੇ ਨੇ। ਤੁਸੀਂ ਇਹ ਦੇਖੋ ਵੀ ਇਹ ਮੈਨੂੰ ਲੱਗਦਾ ਦੁਬਾਰੇ ਰੈਨੋਵੇਟ ਕੀਤਾ ਹੋਇਆ, ਇਹਨੂੰ ਦੁਬਾਰੇ ਰੈਨੋਵੇਟ ਕੀਤਾ ਹੋਇਆ ਉਹੀ ਪੱਥਰ ਬਣਾ ਕੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ ਗੱਲਾਂ ਬਾਤਾਂ, ਤੇ ਬਾਕੀ ਬਣੇ ਰਹੋ ਇਸ ਵੀਡੀਓ ਨਾਲ।
ਸਾਨੂੰ ਪਹਿਲਾਂ ਦੇਖ ਕੇ ਤਾਂ ਇਹ ਲੱਗਿਆ ਵੀ ਜਿਵੇਂ ਜੇਲ੍ਹ ਹੁੰਦੀ ਹੈ, ਤੇ ਫਿਰ ਸਾਨੂੰ ਥੋੜ੍ਹੀ ਹਿਸਟਰੀ ਪੜ੍ਹ ਕੇ ਪਤਾ ਲੱਗਿਆ ਵੀ ਇਹ ਇੱਕ ਸਰਾਵਾਂ ਬਣੀਆਂ ਹੋਈਆਂ ਨੇ। ਲਾਗੇ ਤਾਗੇ ਵੀ ਤਾਂ ਲੋਕ ਇਹੀ ਕਹਿੰਦੇ ਨੇ ਕਿ ਜੇਲ੍ਹ ਆ ਇਹ। ਫਿਰ ਪਤਾ ਲੱਗਿਆ ਵੀ ਇਹ ਸਰਾਵਾਂ ਨੇ, ਆਰਾਮ ਘਰ ਨੇ। ਜਦੋਂ ਸ਼ਾਹਜਹਾਨ ਜਦੋਂ ਕਿਤੇ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸੀ ਤੇ ਫਿਰ ਉਸ ਤੋਂ ਬਾਅਦ ਇੱਥੇ ਆਰਾਮ ਕਰਦੇ ਸੀ। ਤੇ ਤੁਸੀਂ ਦੇਖੋ ਕਿ ਵਧੀਆ ਤਰੀਕੇ ਨਾਲ ਕਮਰੇ ਬਣੇ ਹੋਏ ਨੇ, ਛੇ ਸੱਤ ਸੌ ਕਮਰਾ ਹੋਊਗਾ। ਹਰੇਕ ਕਮਰੇ ਦੇ ਉੱਤੇ ਮਤਲਬ ਇੱਕ ਰੌਸ਼ਨਦਾਨ ਵੀ ਹੈਗਾ।
ਤੇ ਤੁਸੀਂ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਹਨਾ। ਤੇ ਇੱਕ ਮਸਜਿਦ ਵੀ ਹੈਗੀ ਸੀ ਇਹਦੇ ਵਿੱਚ, ਤੇ ਜਿਹਦੇ ਵਿੱਚ ਸ਼ਾਹਜਹਾਨ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਨਮਾਜ਼ ਪੜ੍ਹਦੇ ਸੀ। ਬਾਕੀ ਕਿੰਨਾ ਖੁੱਲ੍ਹੇ ਤਰੀਕੇ ਨਾਲ ਇਹ ਬਣਿਆ ਹੋਇਆ ਤੇ ਬਾਕੀ ਸਾਂਭਿਆ ਹੋਇਆ ਇਹ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਤਾਂ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰੋ। ਬਾਕੀ ਜੇ ਤੁਸੀਂ ਦੇਖਣ ਆਉਣਾ ਹੋਵੇ ਤਾਂ ਇਹ ਨਕੋਦਰ ਦੇ ਲਾਗੇ ਹੀ ਪੈ ਜਾਂਦਾ। ਬਾਕੀ ਇਹਨੂੰ ਇਹ ਜੰਗਾ- ਜਹਾਂਗੀਰ ਦਾ ਕਿਲ੍ਹਾ ਵੀ ਕਿਹਾ ਜਾਂਦਾ ਤੇ ਤੁਸੀਂ ਇਹਨੂੰ ਦੇਖਣ ਵਾਸਤੇ ਆ ਸਕਦੇ ਹੋ ਜੀ। ਤੇ ਬਹੁਤ ਵਧੀਆ ਲੋਕੇਸ਼ਨ ਆ ਤੇ ਬਹੁਤ ਹੀ ਸੋਹਣਾ, ਤੇ ਬਾਕੀ ਤੁਸੀਂ ਇਸ ਚੀਜ਼ ਨੂੰ ਦੇਖ ਸਕਦੇ ਹੋ। ਜ਼ਰੂਰ ਸ਼ੇਅਰ ਕਰੋ ਜੀ ਅੱਗੇ।